ਤੁਸੀਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਕੋਈ ਅਪੀਲ ਕਰਨੀ ਚਾਹੁੰਦੇ ਹੋ?
ਅਸੀਂ ਤਾਂ ਇਹੀ ਕਹਿੰਦੇ ਆ ਵੀ ਜਿਵੇਂ ਹੁਣ ਸ਼੍ਰੋਮਣੀ ਕਮੇਟੀ ਨੂੰ ਉਹਨਾਂ ਨੇ ਹੁਕਮ ਕੀਤਾ ਵਾ, ਸਾਰੀ ਕੌਮ ਨੂੰ ਹੁਕਮ ਕਰਨ ਭਾਈ ਇਹ ਇਕੱਠੇ ਹੋ ਕੇ ਇੱਕੇ ਨਾਲ ਕੇਸ ਲੜਿਆ ਜਾਵੇ। ਇਹ ਨਾ ਹੋਵੇ ਵੀ ਬਈ ਕੋਈ ਕਵੇ ਉਹ ਲੜਨ ਲੱਗਾ ਮੈਂ ਨਹੀਂ ਲੜਨਾ, ਉਹ ਲੜਨ ਲੱਗਾ ਮੈਂ ਨਹੀਂ ਲੜਨਾ। ਇਹ ਕੌਮ ਦੇ ਜਥੇਦਾਰ ਸੀਗੇ, ਜੋ ਸਾਡੇ ਪਿਤਾ ਸੀਗੇ ਜਲਦੇ, ਅਸੀਂ ਤਾਂ ਲੜਨਾ ਹੀ ਲੜਨਾ ਵਾ।
ਪਰ ਉਦੋਂ ਪਹਿਲਾਂ ਕੌਮ ਦੇ ਸੀ ਤੁਸੀਂ।
ਕੌਮ ਦੇ ਜਥੇਦਾਰ ਸੀਗੇ, ਕਿਉਂਕਿ ਉਹ ਕਹਿੰਦੇ ਵੀ ਸੀਗੇ, ਕਹਿੰਦੇ ਭਾਈ ਮੈਨੂੰ ਕੌਮ ਦਾ ਜਥੇਦਾਰ ਬਣਾਇਆ ਵਾ ਅਤੇ ਕੌਮ ਜਿੱਥੇ ਮੈਨੂੰ ਚਾਹੂਗੀ ਮੈਂ ਤਾਂ ਉੱਥੇ ਜਾਊਂਗਾ। ਸਾਡੀ ਮਾਤਾ ਨੂੰ ਕਹਿੰਦੇ ਵੀ ਭਾਈ ਬੱਚਿਆਂ ਦਾ ਪਾਲਣ ਪੋਸ਼ਣ ਤੁਸੀਂ ਕਰਨਾ ਵਾ।
ਜਿਸ ਤਰ੍ਹਾਂ ਹੁਣ ਵੀ ਜਿਹੜੇ ਸਰਬੱਤ ਖਾਲਸਾ ਵੱਲੋਂ ਥਾਪੇ ਜਾਂਦੇ ਜਥੇਦਾਰ ਸਾਹਿਬਾਨ ਨੇ, ਉਹ ਉਹਨਾਂ ਦੀ ਮਤਲਬ ਹੁਣ ਉਹਨਾਂ ਨੂੰ ਇਸ ਨਜ਼ਰੀਏ ਨਾਲ ਦੇਖਿਆ ਜਾਂਦਾ ਕਿ ਇਹ ਤਾਂ ਜਥੇਦਾਰ ਸਾਹਿਬ ਹੀ ਨਹੀਂ ਹੈਗੇ, ਤਾਂ ਉਹ ਅਜਿਹੀ ਗੱਲ ਤਾਂ ਨਹੀਂ ਸੀ ਉਦੋਂ ਕੋਈ?
ਹਾਂਜੀ, ਨਹੀਂ ਜੀ, ਕਿਉਂਕਿ ਉਹ ਕੌਮ ਮੰਨਦੀ ਸੀ ਜਾਂਦੇ।
ਉਦੋਂ ਕੌਮ ਮੰਨਦੀ ਸੀ।
ਉਦੋਂ ਉਹਨਾਂ ਨੇ ਉੱਥੇ ਰਹਿ ਕੇ ਸੇਵਾ ਕਰਾਈ ਹੈ ਅਕਾਲ ਤਖਤ ਸਾਹਿਬ ਦੀ। ਜਦੋਂ 84 ਤੋਂ ਬਾਅਦ ਦੁਬਾਰੇ ਅਕਾਲ ਤਖਤ ਸਾਹਿਬ ਦੀ ਸੇਵਾ ਹੋਈ ਆ, ਜਿੰਨਾ ਚਿਰ ਰਹੇ ਆ ਉੱਥੇ ਦਰਬਾਰ ਸਾਹਿਬ ਹੀ ਰਹੇ ਆ। ਅਤੇ ਉਸ ਤੋਂ ਬਾਅਦ ਆਪਣੇ 30 ਅਪ੍ਰੈਲ 96 ਨੂੰ ਉੱਥੋਂ ਦਰਬਾਰ ਸਾਹਿਬ ਤੋਂ ਹੀ ਫੜਿਆ ਜਾਂਦਾ ਉਹਨਾਂ ਨੂੰ। ਫਿਰ ਉੱਥੇ ਬਾਹਰ ਲੈ ਜਾਂਦੇ, ਆਪਣੇ ਜਬਲਪੁਰ ਵੀ ਲੈ ਗਏ ਆ, ਕੁਰੂਕਸ਼ੇਤਰ ਵੀ ਲੈ ਗਏ ਆ,
ਬਲਕਿ ਸੂਬੇ ਤੋਂ ਬਾਹਰ ਵੀ ਜੇਲ੍ਹਾਂ 'ਚ ਵੀ ਰੱਖਿਆ।
ਬਾਹਰਲੇ ਸੂਬਿਆਂ 'ਚ ਰੱਖਿਆ ਜਾਂਦਾ। ਜਦੋਂ ਦਰਬਾਰ ਸਾਹਿਬ 'ਚੋਂ ਫੜ ਕੇ ਲੱਗੇ ਨਾ, ਅਤੇ ਉਦੋਂ ਬਾਹਰ ਹੀ ਰੱਖਿਆ ਉਹਨਾਂ ਦੇ ਜਾਂਦੇ।
ਉਦੋਂ ਕੀ ਕਾਰਨ ਸੀ, ਕੀ ਲੱਗਦਾ ਸੀ ਸਰਕਾਰ ਨੂੰ ਵੀ ਜਿਹੜੇ ਦੁਬਾਰਾ ਜਿਸ ਤਰ੍ਹਾਂ ਦਾ ਵੀ ਸਹੀ ਕਰ ਰਹੇ ਸੀ ਕੌਮ ਨੂੰ ਉਹ, ਜਾਂ ਕੌਮ ਲਈ ਜਿਹੜਾ ਕੰਮ ਕਰ ਰਹੇ ਸੀ ਉਹ ਚੀਜ਼ ਤੋਂ ਪ੍ਰੋਬਲਮ ਸੀ?
ਹਾਂਜੀ, ਉਹ ਉਸ ਚੀਜ਼ ਤੋਂ, ਕਿਉਂਕਿ ਸੰਗਤ ਇਹਨਾਂ 'ਤੇ ਇਤਬਾਰ ਕਰਦੀ ਸੀਗੀ, ਕਿਉਂਕਿ ਉਦੋਂ ਵੀ ਸੰਗਤ ਇੰਨੀ ਕੁ ਜੁੜਨ ਲੱਗ ਗਈ ਸੀਗੀ, ਉਹ ਉੱਥੇ ਤਕਰੀਬਨ ਸੰਗਤ ਮਿਲਣ ਦਾ ਤਾਤਾ ਲੱਗਿਆ ਰਹਿੰਦਾ ਸੀਗਾ। ਕਹਿੰਦੇ ਉਹ ਉੱਥੇ ਵੀ ਦੂਰੋਂ ਦੂਰੋਂ ਸੰਗਤ ਆਉਂਦੀ, ਸੰਗਤ ਇਹ ਕਹਿੰਦੇ ਵੀ ਦੁਆਰੇ ਭਿੰਡਰਾਂ ਵਾਲੇ ਆ ਗਏ। ਅਤੇ ਸਰਕਾਰਾਂ ਨੂੰ ਇਹ ਨਹੀਂ ਚੰਗੀਆਂ ਲੱਗਦੀਆਂ ਸੀਗੀਆਂ, ਕਿਉਂਕਿ ਉਹਨਾਂ ਨੂੰ ਤਾਂ ਚਾਹੀਦਾ ਵੀ ਜਿਹੜੀ ਚੀਜ਼ ਅਸੀਂ ਕਹੀਏ ਉਹ ਮੰਨੇ, ਉਹ ਕਰੇ।
ਦਮਦਮੀ ਟਕਸਾਲ ਵੱਲੋਂ ਵੀ ਥਾਪਿਆ ਗਿਆ ਸੀ ਨਾ ਉਹਨਾਂ ਨੂੰ ਇਹ, ਹਾਂ ਹਾਂ, ਸਰਬੱਤ ਖਾਲਸਾ ਵੱਲੋਂ ਜੀ।
ਹਾਂਜੀ, ਸਾਰੇ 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 ਪੰਥ ਨੂੰ ਥਾਪੇ ਗਏ ਸੀਗੇ। ਹਾਂਜੀ, ਪੰਥ ਨੂੰ ਥਾਪੇ ਗਏ ਸੀਗੇ ਜਾਂਦੇ। ਅਤੇ ਉਹਨਾਂ ਨੇ ਜਥੇਦਾਰੀ ਕਰਕੇ ਵੀ ਦਿਖਾਈ ਆ ਵੀ ਜਥੇਦਾਰੀ ਐਂ ਹੁੰਦੀ ਆ।